ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਡਿਵੈਲਪਮੈਂਟ ਦੀ। ਚੰਡੀਗੜ੍ਹ ਮੋਹਾਲੀ ਟਰਾਈ ਸਿਟੀ ਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ।
ਤੇ ਕੁਝ ਸ਼ੌਂਕ ਵੀ ਹੈ ਜੀ ਵਧੀਆ ਚੀਜ਼ ਬਣਾ ਕੇ ਦੇਣ ਦਾ, ਲੋਕਾਂ ਨੂੰ ਡਿਲੀਵਰ ਕਰਨ ਦਾ, ਵਧੀਆ ਰੇਟਾਂ 'ਚ ਵਧੀਆ ਚੀਜ਼ ਡਿਲੀਵਰ ਕਰਨ ਦਾ।
ਹੂੰ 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 ਬਿਲਕੁਲ।
ਸਾਰੀ ਉਮਰ ਉਹਦੇ ਸੀਲਨ ਨਹੀਂ ਆ ਸਕਦੀ ਤੇ ਅਗਲੇ ਪੰਜਾਹ ਸੱਠ ਸਾਲ ਇਹ ਸਟਰਕਚਰ ਖਰਾਬ ਨਹੀਂ ਹੋ ਸਕਦਾ। ਰੇਟ ਤੁਸੀਂ ਮੰਨ ਕੇ ਚੱਲੋ ਜੀ, ਸਾਡਾ ਇੱਕ ਕਰੋੜ ਦੀ ਰੇਂਜ ਰਫਲੀ ਫਲੈਟ ਆਉਂਦਾ Three B H K, ਜੋ ਕਿ ਬਹੁਤ ਹੀ ਅਫੋਰਡੇਬਲ ਆ ਜਾਂਦਾ ਹੈ ਟੋਟਲ ਜੇ ਆਪਾਂ ਇੱਥੋਂ ਕੰਪੇਅਰ ਕਰੀਏ ਕਿਤੋਂ ਵੀ।
three B H K. ਬਿਲਕੁਲ। ਕਿੰਨੇ ਪਰਸੈਂਟ ਪੇਮੈਂਟ ਜਦੋਂ ਬੁਕਿੰਗ ਤੇ ਦੇਣੀ ਪੈਂਦੀ ਹੈ?
ਬੁਕਿੰਗ ਤੇ ਲੈਂਦੇ ਹਾਂ ਜੀ ਆਪਾਂ ਲੱਖ ਰੁਪਏ ਬੁਕਿੰਗ ਲੈਂਦੇ ਹਾਂ, ਫਿਰ ਉਹਦੇ ਹਿਸਾਬ ਨਾਲ ਹੈ ਸਾਰਾ ਕੁਝ, ਕੰਸਟਰਕਸ਼ਨ ਲਿੰਕ ਹੈ ਸਾਡੀ ਸਾਰੀ ਪੇਮੈਂਟ।
ਠੀਕ ਹੈ।
ਜਿੱਦਾਂ ਜਿੱਦਾਂ ਬਣੀ ਜਾਊਗਾ ਉਦਾਂ ਦਾ ਤੁਸੀਂ ਪੈਸੇ ਦੇਣੇ ਆ।
ਪੈਸੇ।
One of the best township ਬਣਾਵਾਂਗੇ ਇਹਨੂੰ ਗਰੁੱਪ ਹਾਊਸਿੰਗ 'ਚ ਆਪਣੇ ਏਰੀਆ 'ਚ।
ਹੂੰ
ਸਾਡੇ ਏਰੀਆ 'ਚ ਕੋਈ ਵੀ ਹੈ ਨਹੀਂ ਹੈ। ਜਿੱਦਾਂ ਲੋਕੀ ਨਾ ਬਹੁਤ ਉੱਚੇ ਉੱਚੇ ਰੇਟਾਂ ਤੇ ਚੀਜ਼ਾਂ ਵੇਚਦੇ ਆ, ਸਾਡਾ ਮਨ ਹੈ ਵੀ ਆਪਾਂ ਬਹੁਤ ਜਸਟੀਫਾਈਡ ਰੇਟ ਤੇ ਇੱਕ ਐਕਚੁਅਲ ਇੱਕ ਪਰਿਵਾਰ ਨੂੰ ਘਰ ਦਈਏ ਜਿਹਦੇ 'ਚ ਉਹ ਰਹਿ ਪਾਉਣ।
ਬਿਲਕੁਲ।
ਪਹਿਲਾਂ ਟ੍ਰੈਂਡ ਹੁੰਦਾ ਸੀਗਾ ਵੀ ਕੋਠੀਆਂ 'ਚ ਰਹਿਣਾ ਲੋਕਾਂ ਨੇ, ਹੁਣ day by day trend change ਹੋ ਰਿਹਾ ਗਰੁੱਪ ਹਾਊਸਿੰਗ 'ਚ ਆਉਣ ਦਾ।
ਬਿਲਕੁਲ।
ਇਹੀ ਕਾਰਨ ਹੈ ਜੀ, ਇੱਕ ਤਾਂ ਸਿਕਿਉਰਿਟੀ ਬਹੁਤ ਵੱਡਾ ਕਾਰਨ ਹੈ ਵੀ ਤੁਸੀਂ ਕਿਤੇ ਬਾਹਰ ਜਾਣਾ ਹੈ, ਤੁਹਾਡੇ ਬੱਚੇ ਪਿੱਛੋਂ ਫੈਮਿਲੀ ਰਹਿ ਰਹੀ ਹੈ, ਤਾਂ ਇੱਥੇ ਕੋਈ ਦਿੱਕਤ ਨਹੀਂ ਆਊਗੀ।
ਬਿਲਕੁਲ। ਹੂੰ ਨਮਸਕਾਰ, ਸਤਿ ਸ਼੍ਰੀ ਅਕਾਲ। The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਡਿਵੈਲਪਮੈਂਟ ਦੀ। ਚੰਡੀਗੜ੍ਹ ਮੋਹਾਲੀ ਟਰਾਈ ਸਿਟੀ ਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ। ਜੀਰਕਪੁਰ ਦੇ ਵਿੱਚ ਮੌਜੂਦ ਹਾਂ ਪਵਿੱਤਰਾ ਹੋਮ, ਸਾਡੇ ਨਾਲ ਸਾਗਰ ਗੋਇਲ ਜੀ ਨੇ, ਡਾਇਰੈਕਟਰ ਨੇ। ਬਹੁਤ ਬਹੁਤ ਸਵਾਗਤ ਹੈ। ਗੱਲ ਕਰਨ ਜਾ ਰਹੇ ਹਾਂ ਪਵਿੱਤਰਾ ਹੋਮਸ ਦੀ, ਸਾਗਰ ਗੋਇਲ ਜੀ ਨੇ ਡਾਇਰੈਕਟਰ ਸਾਡੇ ਨਾਲ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਚੰਡੀਗੜ੍ਹ ਮੋਹਾਲੀ ਦੇ ਵਿੱਚ ਪਵਿੱਤਰਾ ਜਵੈਲਰ ਦੇ ਨਾਮ ਤੋਂ ਬਹੁਤ ਮਸ਼ਹੂਰ ਇਹਨਾਂ ਦਾ ਕੰਮ ਹੈ। ਹੁਣ ਪਿਛਲੇ ਅੱਠ ਦਸ ਸਾਲ ਤੋਂ ਜਿਹੜੇ ਕਿ ਆਪਣੀਆਂ ਪ੍ਰੋਜੈਕਟ ਕੱਟ ਰਹੇ ਨੇ, two B H K, four B H K societies ਬਣਾਉਂਦੇ ਨੇ। ਗੱਲਬਾਤ ਕਰਦੇ ਹਾਂ। ਸਾਗਰ ਜੀ, ਕਿਵੇਂ ਜ਼ਿਹਨ ਦੇ ਵਿੱਚ ਖਿਆਲ ਆਇਆ ਵੀ ਜਵੈਲਰੀ ਦੇ ਕੰਮ ਤੋਂ ਇਲਾਵਾ ਤੁਸੀਂ ਪਿਛਲੇ ਅੱਠ ਦਸ ਸਾਲ ਤੋਂ ਇਸ ਲਾਈਨ 'ਚ ਆਏ ਹੋ, ਕਿਵੇਂ ਖਿਆਲ ਆਇਆ ਵੀ ਆਪਣੇ ਪ੍ਰੋਜੈਕਟ ਕੱਟੇ ਜਾਣ two B H K, three B H K, ਉਹਦੇ ਬਾਰੇ ਦੱਸੋ।
ਜੀ। ਡਿਵਰਸੀਫਿਕੇਸ਼ਨ ਤਾਂ ਸਭ ਨੂੰ ਚਾਹੀਦੀ ਹੈ ਤੇ ਆਪਣੀ ਟਰਾਈ ਸਿਟੀ 'ਚ ਸਭ ਤੋਂ ਵਧੀਆ ਕੰਮ ਇਹੀ ਲੱਗਦਾ ਤੇ ਕੁਝ ਸ਼ੌਂਕ ਵੀ ਹੈ ਜੀ ਵਧੀਆ ਚੀਜ਼ ਬਣਾ ਕੇ ਦੇਣ ਦਾ, ਲੋਕਾਂ ਨੂੰ ਡਿਲੀਵਰ ਕਰਨ ਦਾ, ਵਧੀਆ ਰੇਟਾਂ 'ਚ ਵਧੀਆ ਚੀਜ਼ ਡਿਲੀਵਰ ਕਰਨ ਦਾ, ਤਾਂ ਕਰਕੇ ਫਿਰ ਇਹੀ
ਬਿਲਕੁਲ। ਹੂੰ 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 ਬਿਲਕੁਲ। ਤੁਹਾਡਾ ਪ੍ਰੋਜੈਕਟ ਬਿਲਕੁਲ ਮੇਰੇ ਖਿਆਲ ਨਾਲ ਜੀਰਕਪੁਰ ਪਟਿਆਲਾ ਰੋਡ ਦੇ ਉੱਪਰ, ਬਿਲਕੁਲ ਉੱਪਰ ਹੈ, ਰੋਡ ਤੋਂ ਬਿਲਕੁਲ ਥੋੜਾ ਜਿਹਾ ਅੰਦਰ ਆ ਕੇ ਹੈ।
ਪਟਿਆਲਾ ਰੋਡ ਤੇ ਬਿਲਕੁਲ ਮਾੜਾ ਜਿਹਾ ਅੰਦਰ ਆ ਕੇ। ਦੇਖੋ, ਉਹਦਾ ਕਾਰਨ ਹੈ ਜੀ, ਬਾਹਰ ਸਾਡੇ ਕੋਲ ਆਪਸ਼ਨ ਸੀਗੀ ਕਰਨ ਦੀ, ਬਟ ਜੋ ਪੀਸਫੁਲਨੈਸ ਅੰਦਰ ਆਉਂਦੀ ਹੈ, ਜੋ ਮੇਨ ਰੋਡ ਤੇ ਨਿਊਸੈਂਸ ਰਹਿੰਦੀ ਹੈ, ਰਾਤੀ ਟਰੱਕਿੰਗ ਦੀ ਨੋਇਸ ਹੋ ਗਈ ਗੱਡੀਆਂ ਦੀ, ਉਸ ਕਰਕੇ ਸਾਡਾ ਪ੍ਰੋਜੈਕਟ ਥੋੜ੍ਹਾ ਜਿਹਾ ਅੰਦਰ ਪੈਂਦਾ ਹੈ ਤੇ ਬਹੁਤ ਪੀਸਫੁਲਨੈਸ ਹੈ ਇੱਥੇ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ ਤੇ ਕਿੰਨੀ ਏਕੜ 'ਚ ਤੁਸੀਂ ਇਹ ਪ੍ਰੋਜੈਕਟ?
ਇਹ ਆਪਣਾ ਸਾਢੇ ਸੱਤ ਏਕੜ 'ਚ ਪ੍ਰੋਜੈਕਟ ਹੈ ਜੀ।
ਠੀਕ ਹੈ।
ਜੀ, ਛੇ ਸੌ ਫਲੈਟ ਹੈ ਜੀ ਇਹਦੇ, ਪੰਜ ਸੌ ਪੰਜ ਸੌ ਚੁਰਾਨਵੇਂ ਫਲੈਟਸ ਹੈ, ਥ੍ਰੀ ਬੀ ਐਚ ਕੇ ਤੇ ਟੂ ਬੀ ਐਚ ਕੇ ਜੀ।
ਤੇ ਠੀਕ ਹੈ ਠੀਕ ਹੈ। ਤੇ ਤੁਸੀਂ ਫਲੈਟਸ ਤੋਂ ਇਲਾਵਾ ਕਲਾਇੰਟ ਨੂੰ ਹੋਰ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਿਹੜੀਆਂ ਕਿ ਸੁਸਾਇਟੀ ਦੇ?
ਦੇਖੋ, ਇੱਥੇ ਕਲੱਬ ਹੋਊਗਾ ਜੀ, ਜਿਹਦੇ 'ਚ ਸਵਿਮਿੰਗ ਪੂਲ ਹੋਊਗਾ, ਜਿਮ ਹੋਊਗਾ, ਕ੍ਰਿਕਟ ਪਿਚ ਹੋਣੀ ਹੈ, ਫੁੱਟਬਾਲ, ਬਾਸਕਟਬਾਲ ਕੋਰਟ ਹੋ ਗਏ, ਮਤਲਬ ਲਗਭਗ ਜਿੰਨੀ ਕੁ ਐਮਿਨਿਟੀਜ਼ ਚਾਹੀਦੀ ਹੁੰਦੀ ਹੈ ਬੰਦੇ ਨੂੰ, ਹੋਣੀ ਚਾਹੀਦੀ ਹੈ, ਉਹ ਸਾਰੀ ਮਿਲੂ।
ਹੂੰ ਹੂੰ ਓਕੇ। ਮਤਲਬ ਜਿੰਨੀ ਇੱਕ ਸੈਕਟਰ ਦੇ ਵਿੱਚ ਪੂਰੀ ਹੁੰਦੀ ਹੈ, ਬੱਚਿਆਂ ਲਈ ਖੇਡਣ ਲਈ ਗਰਾਊਂਡ, ਜਿਮ, ਕਲੱਬ, ਸਾਰਾ ਕੁਝ।
ਬਿਲਕੁਲ ਜੀ, ਬੱਚਿਆਂ ਦੇ ਸਾਰੇ ਪਾਰਕ ਹੈ ਸਾਡੇ ਕੋਲ ਬਹੁਤ ਬੜਾ, ਤੇ ਸਭ ਕੁਝ ਮਿਲੂਗਾ।
ਹੂੰ
ਮੇਰੇ ਖਿਆਲ ਨਾਲ ਸਾਡੇ ਕੋਲ ਸਭ ਤੋਂ ਵੱਡਾ ਪਾਰਕ ਹੋਊਗਾ ਸੁਸਾਇਟੀ ਜਾਂ ਮੁਕਾਬਲੇ ਜ਼ੀਰਕਪੁਰ ਦੇ ਅੰਦਰ।
ਜੀ ਬਿਲਕੁਲ ਬਿਲਕੁਲ ਸੌ ਡੇਢ ਸੌ ਕਿਲੋਮੀਟਰ ਰੋਡ ਤੋਂ ਅੰਦਰ ਆ ਕੇ ਤੁਹਾਡਾ ਪ੍ਰੋਜੈਕਟ ਹੈ।
ਬਿਲਕੁਲ ਜੀ।
ਕੀ ਲੱਗਦਾ ਹੈ ਟੂ ਬੀ ਐਚ ਕੇ ਕਿੰਨੇ ਫਲੈਟਸ ਹੋਣਗੇ, ਥ੍ਰੀ ਬੀ ਐਚ ਕੇ ਕਿੰਨੇ ਫਲੈਟ?
ਸਾਡੇ ਕੋਲ ਮੇਜਰ ਇਨਵੈਂਟਰੀ ਜੀ ਥ੍ਰੀ ਬੀ ਐਚ ਕੇ ਦੀ ਹੈ, ਟੂ ਬੀ ਐਚ ਕੇ ਦੀ ਇਨਵੈਂਟਰੀ ਬਹੁਤ ਘੱਟ ਹੈ, ਕਿਉਂਕਿ ਅੱਜ ਕੱਲ੍ਹ ਦੇਖੋ ਥ੍ਰੀ ਬੀ ਐਚ ਕੇ ਤਾਂ ਮਿਨੀਮਮ ਰਿਕੁਆਇਰਮੈਂਟ ਹੋ ਗਈ ਹੈ ਇੱਕ ਕਲਾਇੰਟ ਦੀ, ਤੇ ਤਾਂ ਕਰਕੇ ਟੂ ਬੀ ਐਚ ਕੇ the inventory ਆਪਾਂ ਬਹੁਤ ਘੱਟ ਰੱਖੀ ਹੈ।
ਜੀ ਜੀ
ਮੇਜਰ ਇਨਵੈਂਟਰੀ ਥ੍ਰੀ ਬੀ ਐਚ ਕੇ ਦੀ ਹੈ।
ਜੀ। ਤੇ ਕਿੰਨੇ ਮੰਜ਼ਿਲਾਂ ਨੇ?
ਆਪਣਾ ਸੋਲਾਂ ਮੰਜ਼ਿਲ ਦਾ ਪ੍ਰੋਜੈਕਟ ਹੈ ਜੀ।
ਸੋਲਾਂ ਮੰਜ਼ਿਲ।
ਮਿਵਾਨ ਕੰਸਟਰਕਸ਼ਨ ਹੈ ਆਪਣੀ, ਜਿਹੜੀ ਅੱਜ ਕੱਲ੍ਹ ਸਭ ਐਫ ਫਾਰਮ ਵਰਕ ਤੋਂ ਹੁੰਦੀ ਹੈ, ਸਭ ਤੋਂ ਲੇਟੈਸਟ ਟੈਕਨੋਲੋਜੀ ਦੀ ਹੈ।
ਬਿਲਕੁਲ ਬਿਲਕੁਲ।
ਕੋਈ ਬ੍ਰਿਕ ਵਰਕ ਯੂਜ਼ ਨਹੀਂ ਹੋਊਗਾ, ਸਾਰੀ ਮਿਵਾਨ ਕੰਸਟਰਕਸ਼ਨ ਹੋਊਗੀ, ਕੰਕਰੀਟ ਦਾ ਸਾਰਾ ਸਟਰਕਚਰ ਹੋਊਗਾ ਤੇ ਸਾਰੀ ਉਮਰ ਉਹਦੀ ਸੀਲਨ ਨਹੀਂ ਆ ਸਕਦੀ ਤੇ ਅਗਲੇ ਪੰਜਾਹ ਸੱਠ ਸਾਲ ਇਹ ਸਟਰਕਚਰ ਖਰਾਬ ਨਹੀਂ ਹੋ ਸਕਦਾ।
ਜੀ ਜੀ। ਓਕੇ। ਇੱਕ ਕੋਈ ਬੰਦਾ ਜੇ ਅਗਰ ਤੁਹਾਡੇ ਕੋਲ ਫਲੈਟ ਲੈਣ ਆਉਂਦਾ, ਉਹਨੂੰ ਤੁਸੀਂ ਕਿਵੇਂ ਦੀ ਫੈਸਿਲਿਟੀਜ਼ ਦਿੰਦੇ ਹੋ, ਵੀ ਕਿੰਨੇ ਸਮੇਂ 'ਚ ਤੁਸੀਂ ਪੋਜੈਸ਼ਨ ਦੇ ਦੋਗੇ ਤੇ ਕਿਹੜਾ ਕਿਹੜਾ ਸਮਾਨ ਜਿਹੜਾ ਫਲੈਟ ਦੇ ਵਿੱਚ ਹੁੰਦਾ?
ਦੇਖੋ ਸਾਡੀ
ਕਈ ਵਾਰੀ ਫੁੱਲੀ ਫਰਨਿਸ਼ਡ ਹੁੰਦੇ ਨੇ, ਕੀ ਕੁਛ ਹੈ?
ਦੇਖੋ ਜੀ, ਆਪਾਂ ਅਗਲੇ ਚਾਰ ਸਾਲ ਦੇ ਅੰਦਰ ਅੰਦਰ ਡਿਲੀਵਰੀ ਦੇਣ ਦੀ ਗੱਲ ਕਰਦੇ ਹਾਂ ਤੇ ਆਪਾਂ ਬੁਕਿੰਗ ਸ਼ੁਰੂ ਹੋ ਚੁੱਕੀ ਹੈ ਜੀ, ਰੇਰਾ ਨੰਬਰ ਸਾਡਾ ਆ ਚੁੱਕਿਆ।
ਜੀ, ਮਤਲਬ ਬੁਕਿੰਗ ਸ਼ੁਰੂ ਹੋ ਚੁੱਕੀ ਹੈ। ਜੀ, ਠੀਕ ਹੈ।
ਸੈਮੀ ਫਰਨਿਸ਼ਡ ਆਪਾਂ ਫਲੈਟ ਦਿੰਨੇ ਆ ਲੋਕਾਂ ਨੂੰ, ਜਿਹਦੇ ਵਿੱਚ ਕੰਪਲੀਟ ਵਾਸ਼ਰੂਮਸ ਦੇਵਾਂਗੇ, ਕੰਪਲੀਟ ਵਿੰਡੋਜ਼ ਹੋ ਗਈ ਸਾਰੀ, ਤੁਹਾਡੀ ਅੰਦਰ ਦਾ ਪੇਂਟ ਹੋ ਗਿਆ, ਸਾਰਾ ਕੁਝ ਹੋ ਗਿਆ।
ਜੀ। ਹੂੰ
ਜਿੰਨਾ ਮੂਵੇਬਲ ਫਰਨੀਚਰ ਹੈ ਕਸਟਮਰ ਆਪਣਾ ਆਪ ਲੈ ਕੇ ਆਊਗਾ, ਇਮੂਵੇਬਲ ਫਰਨੀਚਰ ਸਾਡਾ ਹੋਊਗਾ।
ਹੂੰ
ਕਿਚਨ ਰੈਡੀ ਕਰਕੇ ਦੇਵਾਂਗੇ, ਸਾਰੀ ਵਾਰਡਰੋਬਸ ਰੈਡੀ ਕਰਕੇ ਦੇਵਾਂਗੇ, ਉਹ ਸਾਰੀ ਚੀਜ਼ਾਂ ਰੈਡੀ ਹੋਣਗੀਆਂ ਜੀ।
ਜੀ ਜੀ। ਓਕੇ, ਜਿਵੇਂ ਮਾਡੂਲਰ ਕਿਚਨਾਂ ਵਗੈਰਾ ਹੁੰਦੀਆਂ ਨੇ, ਕਾਫੀ ਰੇਟਸ ਹੁੰਦੇ ਨੇ ਉਹਨਾਂ ਦੇ।
ਮਾਡੂਲਰ ਕਿਚਨ ਵਿੱਚ ਆਊ, ਉਹ ਵਿੱਚ ਕਰਕੇ ਦੇਵਾਂਗੇ।
ਓਕੇ, ਕਈ ਵਾਰੀ ਗਾਹਕ ਕਹਿ ਦਿੰਦਾ, ਕਿਉਂਕਿ ਬਿਲਡਰ ਦਾ ਹੁੰਦਾ ਵੀ ਅਸੀਂ ਚੌਦਾਂ ਲੱਖ ਤੱਕ ਦੀ ਕਿਚਨ ਦੇਣੀ ਹੈ।
ਸਾਡੇ ਉਹ ਨਹੀਂ ਹੈ ਜੀ, ਸਾਡੇ ਤਾਂ ਫਿਕਸ ਹੈ ਵੀ ਜਿਹੜੀ ਦੇਣੀ ਆ ਉਹੀ ਦੇਣੀ ਹੈ, ਉਹਦੇ 'ਚ ਕੋਈ ਮੋਡੀਫਿਕੇਸ਼ਨ ਨਹੀਂ।
ਠੀਕ ਹੈ, ਮਤਲਬ ਪਹਿਲਾਂ ਹੀ ਦਿਖਾ ਦਿੰਦੇ ਹੋ ਵੀ ਆਹ ਕਿਚਨ।
ਪਹਿਲਾਂ ਹੀ ਦਿਖਾ ਬਣੀ ਪਈ ਹੈ ਜੀ ਸੈਂਪਲ ਫਲੈਟ।
ਓਕੇ,
ਹਾਂ ਹਾਂ, ਸੈਂਪਲ ਫਲੈਟ 'ਚ ਜੋ ਬਣਿਆ ਹੋਇਆ ਉਹ ਐਜ਼ it is ਤੁਹਾਨੂੰ ਬਣਾ ਕੇ ਦੇਵਾਂਗੇ ਆਪਾਂ।
ਠੀਕ ਹੈ। ਜੇ ਆਪਾਂ ਗੱਲ ਕਰ ਲਈਏ ਰੇਟ ਦੀ, ਕਿੰਨਾ ਕੁ ਰੇਟ ਹੈ, ਕਿੱਥੋਂ ਤੋਂ ਸਟਾਰਟ ਹੈ?
ਰੇਟ ਤੁਸੀਂ ਮੰਨ ਕੇ ਚੱਲੋ ਜੀ ਸਾਡਾ ਇੱਕ ਕਰੋੜ ਦੀ ਰੇਂਜ ਰਫਲੀ ਫਲੈਟ ਆਉਂਦਾ ਥ੍ਰੀ ਬੀ ਐਚ ਕੇ, ਜੋ ਕਿ ਬਹੁਤ ਹੀ ਅਫੋਰਡੇਬਲ ਆ ਜਾਂਦਾ ਹੈ ਟੋਟਲ ਜੇ ਆਪਾਂ ਇੱਥੋਂ ਕੰਪੇਅਰ ਕਰੀਏ ਕਿਤੋਂ ਵੀ।
ਥ੍ਰੀ ਬੀ ਐਚ ਕੇ। ਬਿਲਕੁਲ ਬਿਲਕੁਲ।
ਤੇ ਜਿਹੜੀ ਆਪਾਂ ਫੈਸਿਲਿਟੀਜ਼ ਦੇ ਰਹੇ ਹਾਂ, ਜਿੰਨੀ ਵੱਡੀ ਸਾਡੀ ਸੁਸਾਇਟੀ ਹੈ,
ਹੂੰ ਵੈਸੇ ਇੱਕ ਕਰੋੜ ਦਾ ਫਲੈਟ ਇਸ ਰੋਡ ਤੇ ਮੇਰੇ ਖਿਆਲ ਨਾਲ ਨਾਰਮਲ ਰੇਟ ਹੈ, ਕਿਉਂਕਿ ਢਾਈ ਤਿੰਨ ਕਰੋੜ ਦਾ ਤਾਂ ਪਲਾਟ ਹੀ ਆਉਂਦਾ ਜੇ ਕਿਸੇ ਨੇ ਘਰ ਵੀ ਪਾਉਣਾ ਹੋਵੇ।
ਹੈ ਨਹੀਂ ਜੀ। ਜੀ ਐਗਜ਼ੈਕਟਲੀ ਜੀ, ਕਰੋੜ ਰੁਪਏ ਦੀ ਰੇਂਜ 'ਚ ਸਾਡੇ ਆਲੇ ਦੁਆਲੇ ਕੋਈ ਕੰਪੀਟੀਸ਼ਨ ਹੈ ਨਹੀਂ ਹੈ ਜਿਹੜਾ ਸੋਲਾਂ ਮੰਜ਼ਿਲ ਬਣਾ ਰਹੇ ਹੋਣ, ਮਿਵਾਨ ਟੈਕਨੋਲੋਜੀ 'ਚ ਕੰਸਟਰਕਸ਼ਨ ਕਰ ਰਹੇ ਹੋਣ ਜੀ।
ਹੂੰ ਹੂੰ ਜੀ ਜੀ। ਤੇ ਲਿਫਟ ਵਗੈਰਾ ਕੀ ਕੀ ਫੈਸਿਲਿਟੀ?
ਇੱਕ ਟਾਵਰ ਦੇ ਅੰਦਰ ਤਿੰਨ ਲਿਫਟਾਂ ਹੋਊਗੀ ਤੇ ਚੌਂਹਠ ਫਲੈਟਸ ਹੋਣਗੇ ਇੱਕ ਟਾਵਰ ਦੇ ਅੰਦਰ ਅੰਦਰ ਜੀ।
ਹੂੰ ਠੀਕ ਹੈ ਠੀਕ ਹੈ। ਅਗਰ ਕਿਸੇ ਨੇ ਹੁਣ ਫਲੈਟ ਲੈਣਾ ਹੋਵੇ ਤਾਂ ਉਹਦੀ ਲੋਨ ਦੀ ਫਿਰ, ਅਹ, ਕੀ ਹੋਏਗੀ, ਕਿੰਨੀ ਕੁ ਰਿਕੁਆਇਰਮੈਂਟ?
ਹੰਡਰਡ ਪਰਸੈਂਟ ਆਪਾਂ ਸਾਰੇ ਬੈਂਕਾਂ ਤੋਂ ਅਪਰੂਵਡ ਹੈ ਆਲਮੋਸਟ।
ਠੀਕ ਹੈ।
ਤੁਸੀਂ ਮੰਨ ਕੇ ਚਲੋ ਐਸ ਬੀ I ਤੋਂ, ਪੰਜਾਬ ਨੈਸ਼ਨਲ ਬੈਂਕ ਤੋਂ, ਜਿੰਨੇ ਸਰਕਾਰੀ ਬੈਂਕ ਹੈ, ਇੰਡੀਅਨ ਬੈਂਕ, ਆਲਮੋਸਟ ਸਾਰਿਆਂ ਤੋਂ ਆਪਾਂ ਅਪਰੂਵਡ ਆ, ਸਾਰਿਆਂ ਤੋਂ ਨੱਬੇ ਪਰਸੈਂਟ ਲੋਨ ਦੀ ਹੈਗੀ ਹੈ ਫੈਸਿਲਿਟੀ।
ਹੂੰ ਠੀਕ ਹੈ। ਹੂੰ ਅੱਜ ਕੱਲ੍ਹ ਸਾਗਰ ਜੀ ਰੋਲਾ ਬਹੁਤ ਪੈਂਦਾ ਹੈ, ਮਤਲਬ ਪ੍ਰੋਜੈਕਟ ਵਾਲੇ ਕਹਿ ਦਿੰਦੇ ਆ ਵੀ ਅਸੀਂ ਤੁਹਾਨੂੰ ਜੀ ਇੰਨੀ ਤਰੀਕ ਨੂੰ ਚਾਬੀ ਦੇ ਦਾਂਗੇ, ਪਰ ਉਸ ਤੋਂ ਬਾਅਦ ਫਿਰ ਕਈ ਵਾਰੀ ਧਰਨੇ ਹੀ ਲੱਗਦੇ ਆ, ਕਿਉਂਕਿ ਇਹ ਲਾਈਨ ਹੈ ਜਿਹੜੀ ਕਾਫੀ ਮਤਲਬ ਕਈ ਅਜਿਹੇ ਡੀਲਰ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈ ਅਜਿਹੇ ਡਿਵੈਲਪਮੈਂਟ ਵਾਲੇ ਨੇ ਜਾਂ ਜਿਹੜੇ ਕਲੋਨ ਕਲੋਨਾਈਜ਼ਰ ਨੇ, ਉਹ ਮਤਲਬ ਬਦਨਾਮ ਬਹੁਤ ਹੋ ਰਹੇ ਨੇ ਵੀ ਪੈਸੇ ਲੈ ਕੇ ਕੋਈ ਭੱਜ ਜਾਂਦਾ, ਕੋਈ ਕਿਵੇਂ।
ਦੇਖੋ ਜੀ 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 ਬਿਲਕੁਲ ਠੀਕ ਹੈ ਜੀ।
ਤੁਸੀਂ ਆਪਣੇ ਗਾਹਕ ਨੂੰ ਕਿਵੇਂ ਮਤਲਬ ਪ੍ਰੂਵ ਕਰਕੇ ਦੋਗੇ ਵੀ ਹਾਂ ਸਾਡੇ ਕੋਲ ਆਓ?
ਦੇਖੋ ਤੁਹਾਡੀ ਦੇਖੋ ਤੁਹਾਡੀ ਗੱਲ ਸਾਰੀ ਠੀਕ ਠੀਕ ਹੈ, ਇਹ ਚੀਜ਼ਾਂ ਹੁੰਦੀਆਂ ਆਈਆਂ। ਦੇਖੋ, ਹਰ ਟ੍ਰੇਡ 'ਚ ਕੁਝ ਬੰਦੇ ਇਹੋ ਜਿਹੇ ਹੁੰਦੇ ਆ, ਹਰ ਟ੍ਰੇਡ 'ਚ ਹੀ ਪ੍ਰੋਬਲਮ ਆਉਂਦੀ ਹੈ।
ਬਿਲਕੁਲ।
ਸਾਡੇ ਨਾਲ ਕੀ ਹੈ, ਸਾਡੀ ਹੰਡਰਡ ਪਰਸੈਂਟ ਰਜਿਸਟਰਡ ਲੈਂਡ ਹੈ ਜੀ। ਸਾਡੇ ਜਿੰਨੇ ਵੀ ਪ੍ਰੋਜੈਕਟ ਹੈ ਜ਼ੀਰਕਪੁਰ, ਪੰਚਕੂਲਾ ਜਿਹੜੇ ਵੀ ਹੈਗੇ ਆ, ਸਾਰੀ ਸਾਡੀ ਆਪਣੀ ਜ਼ਮੀਨਾਂ ਨੇ।
ਠੀਕ ਹੈ। ਹੂੰ ਹੂੰ
ਸਾਡੀ ਕੋਈ ਲਾਇਬਿਲਟੀ ਹੈ ਨਹੀਂ, ਸਾਡੇ ਕੋਲ ਇੱਕ ਰੁਪਏ ਦਾ ਲੋਨ ਨਹੀਂ ਹੈ ਸਾਡੀ ਕੰਪਨੀਆਂ ਤੇ, ਜ਼ੀਰੋ that company ਹੈ ਸਾਡੀ
ਜੀ, ਇਹ ਵੀ ਬਹੁਤ ਵੱਡੀ ਗੱਲ ਹੈ ਗਾਹਕ ਨੂੰ ਦੱਸਣ ਵਾਸਤੇ।
ਜੀ।
ਠੀਕ ਹੈ, ਇਸ ਤੋਂ ਇਲਾਵਾ ਜੀਰਕਪੁਰ ਦੇ ਵਿੱਚ ਕਿੰਨੇ ਪ੍ਰੋਜੈਕਟ ਨੇ ਤੁਹਾਡੇ?
ਸਾਡਾ ਜ਼ੀਰਕਪੁਰ 'ਚ ਇੱਕ ਇਹ ਪ੍ਰੋਜੈਕਟ ਹੈ ਜੀ ਜਿਹੜਾ ਰੈਜ਼ੀਡੈਂਸ਼ੀਅਲ, ਇੱਕ ਕਮਰਸ਼ੀਅਲ ਪ੍ਰੋਜੈਕਟ ਸਾਡਾ ਆ ਰਿਹਾ ਹੈ ਅੰਬਾਲਾ ਰੋਡ ਤੇ, ਉਹ ਅਪਕਮਿੰਗ ਅੰਡਰ ਲਾਂਚ ਹੈ, ਜੋ ਕਿ ਅਗਲੇ ਇੱਕ ਜਾਂ ਦੋ, ਉਹ ਦੋ ਏਕੜ 'ਚ ਹੈ ਜੀ।
ਠੀਕ ਹੈ। ਓਕੇ, ਉਹ ਕਿੰਨੇ ਏਕੜ 'ਚ ਹੈ? ਦੋ ਏਕੜ ਦੇ ਵਿੱਚ। ਉਹਦਾ ਮਤਲਬ ਕਿੰਨੇ ਕਿੰਨੇ ਮਰਲੇ ਦੇ ਜੇ ਆਪਾਂ?
ਹਾਈ ਰਿਟੇਲ ਸਟਰੀਟ ਬਣਾਵਾਂਗੇ ਉਹਨੂੰ, ਐਸਸੀਓ ਹੋਣਗੇ ਉੱਥੇ, ਬਹੁਤ ਹੀ ਪ੍ਰਾਈਮ ਲੋਕੇਸ਼ਨ ਤੇ ਹੈ ਉਹ ਚੰਡੀਗੜ੍ਹ ਜ਼ੀਰਕਪੁਰ ਦੀ, ਤੇ ਪੰਦਰਾਂ ਬਾਈ ਸੱਠ ਦੀ ਇਨਵੈਂਟਰੀ ਆਊਗੀ ਉੱਥੇ ਜੀ, ਡਬਲ ਹਾਈਟ ਸ਼ੋਰੂਮ ਹੋਣਗੇ ਸਰ।
ਠੀਕ ਹੈ। ਠੀਕ ਹੈ। ਠੀਕ ਹੈ। ਡਬਲ ਹਾਈਟਸ, ਓਕੇ। ਤੇ ਹੋਰ ਵੀ ਇਸ ਤੋਂ ਇਲਾਵਾ ਚੰਡੀਗੜ੍ਹ ਮੋਹਾਲੀ ਤੋਂ ਇਲਾਵਾ ਹੋਰ?
ਆਪਣਾ ਪੰਚਕੂਲੇ ਹੈਗਾ ਜੀ ਪ੍ਰੋਜੈਕਟ ਜੀ, ਟਰਾਈ ਸਿਟੀ 'ਚ ਹੈਗਾ ਜੀ, ਉਹ ਵੀ ਤਿੰਨ ਪਲੱਸ ਇੱਕ ਤੇ ਚਾਰ ਪਲੱਸ ਇੱਕ ਹੈ।
ਠੀਕ ਹੈ, ਮਤਲਬ ਟਰਾਈ ਸਿਟੀ 'ਚ ਕਹਿ ਸਕਦੇ ਹਾਂ ਆਪਾਂ ਸਰ। ਠੀਕ ਹੈ, ਉੱਥੇ ਵੀ ਇਹੀ ਰੇਟ ਨੇ ਕਿ ਰੇਟ ਦਾ ਡਿਫਰੈਂਸ?
ਉੱਥੇ ਮਹਿੰਗੇ ਰੇਟ ਹੈ ਜੀ, ਉਹ ਹਾਈ ਅਲਟਰਾ ਲਗਜ਼ਰੀ ਪ੍ਰੋਜੈਕਟ ਹੈ ਜੀ, ਉਹ ਪੰਚਕੂਲਾ ਦੇ ਹਿਸਾਬ ਨਾਲ ਹੈ, ਹੁੱਡਾ ਦੀ ਆਕਸ਼ਨ ਸਾਈਟ ਦੇ ਅੰਦਰ ਹੈ।
ਠੀਕ ਹੈ। ਠੀਕ ਹੈ। ਅਗਰ ਉਹੀ ਗੱਲ ਫੇਰ ਆ ਜਾਂਦੀ ਹੈ ਵੀ ਤੁਸੀਂ ਆਪਣੇ ਗਾਹਕ ਨੂੰ ਕਿਵੇਂ ਸੰਤੁਸ਼ਟ ਕਰੋਗੇ ਵੀ ਤੁਹਾਨੂੰ ਅਸੀਂ ਇੰਨੀ ਤਰੀਕ ਨੂੰ ਚਾਬੀ ਦੇ ਦਾਂਗੇ?
ਦੇਖੋ ਜੀ, ਕਿਤੇ ਨਾ ਕਿਤੇ ਡਿਲੀਵਰੀ ਤਾਂ ਉਹੀ ਗੱਲ ਹੈ, ਭਰੋਸਾ ਹੀ ਕਰਨਾ ਪੈਣਾ।
ਹਾਂ ਬਿਲਕੁਲ।
ਦੇਖੋ ਸਾਨੂੰ ਪਤਾ ਸਾਡਾ ਮਨ ਸਾਫ਼ ਹੈ, ਦੇਵਾਂਗੇ ਡਿਲੀਵਰੀ, ਬਸ ਵਿਸ਼ਵਾਸ ਹੀ ਕਰ ਦਿਲਾ ਸਕਦੇ ਹਾਂ।
ਬਿਲਕੁਲ। ਬਿਲਕੁਲ, ਮਤਲਬ ਇਹੀ ਹੈ ਵੀ ਜਿਹੜਾ ਤੁਸੀਂ ਐਗਰੀਮੈਂਟ ਵਗੈਰਾ ਕਰਦੇ ਹੋ, ਮੈਮੋ।
ਐਗਰੀਮੈਂਟ, ਰੇਰਾ ਐਗਰੀਮੈਂਟ ਕਰਦੇ ਆ ਜੀ, ਉਹਦੇ ਚ ਬਕਾਇਦਾ ਅਗਲੇ ਨੂੰ ਡੇਟ ਪਾ ਕੇ ਦਿੰਦੇ ਆ ਵੀ ਇਸ ਤੋਂ ਪਹਿਲਾਂ ਤੈਨੂੰ ਦੇਵਾਂਗੇ, ਤੇ ਜਿਹੜੀ ਉਹਦੀ ਪੇਮੈਂਟ ਹੈ ਉਹ ਵੀ ਉਹਦੇ ਹਿਸਾਬ ਨਾਲ ਹੀ ਆਊਗੀ ਨਾ ਜੀ।
ਠੀਕ ਠੀਕ ਹੈ। ਕਿੰਨੇ ਪਰਸੈਂਟ ਪੇਮੈਂਟ ਜਦੋਂ ਬੁਕਿੰਗ ਤੇ ਦੇਣੀ ਪੈਂਦੀ ਹੈ?
ਬੁਕਿੰਗ ਤੇ ਲੈਂਦੇ ਆ ਜੀ ਆਪਾਂ ਲੱਖ ਰੁਪਏ ਬੁਕਿੰਗ ਲੈਂਦੇ ਆ, ਫਿਰ ਉਹਦੇ ਹਿਸਾਬ ਨਾਲ ਹੈ ਸਾਰਾ ਕੁਝ, ਕੰਸਟਰਕਸ਼ਨ ਲਿੰਕ ਹੈ ਸਾਡੀ ਸਾਰੀ ਪੇਮੈਂਟ।
ਠੀਕ ਹੈ।
ਜਿੱਦਾਂ ਜਿੱਦਾਂ ਬਣੀ ਜਾਊਗਾ ਉਦਾਂ ਦਾ ਤੁਸੀਂ ਪੈਸੇ ਦੇਣੇ ਆ, ਜੇ ਨਹੀਂ ਬਣੂਗਾ ਤਾਂ ਪੈਸੇ ਨਹੀਂ ਦੇਣੇ।
ਪੈਸੇ ਦੇਣੇ। ਠੀਕ ਹੈ।
ਤੇ ਆਲਮੋਸਟ ਸਾਡੇ ਤਿੰਨ ਟਾਵਰਾਂ ਦਾ ਕੰਮ ਚੱਲ ਰਿਹਾ। ਦੇਖੋ ਜਿੰਨੀ ਜਲਦੀ ਆਪਾਂ, ਸਾਨੂੰ ਸਾਲ ਕੁ ਹੋਇਆ ਪ੍ਰੋਜੈਕਟ ਦੀ ਕੰਸਟਰਕਸ਼ਨ ਸ਼ੁਰੂ ਕੀਤੇ, ਸਾਡੇ ਤਿੰਨ ਟਾਵਰ ਦੀ ਕੰਸਟਰਕਸ਼ਨ ਚੱਲ ਰਹੀ ਹੈ ਆਲਮੋਸਟ, ਦੋ ਮੇਵਾਨ ਦੇ ਸੈੱਟ ਲੱਗੇ ਹੋਏ ਆ।
ਠੀਕ ਹੈ। ਠੀਕ ਹੈ।
ਤੇ ਆਪਾਂ ਐਕਸਪੈਕਟ ਤਾਂ ਕਰਨੇ ਆ, ਦੇਖੋ ਸਾਡੀ ਉਮੀਦ ਹੈ ਵੀ ਤਿੰਨ ਸਾਲ ਚ ਡਿਲੀਵਰੀ ਸ਼ੁਰੂ ਹੋ ਜਾਊਗੀ, ਬਟ ਫਿਰ ਵੀ ਆਪਾਂ ਚਾਰ ਸਾਲ ਕਹਿ ਕੇ ਚੱਲਦੇ ਹਾਂ ਕਸਟਮਰ।
ਠੀਕ ਹੈ। ਠੀਕ ਹੈ। ਇੱਥੇ ਜ਼ਿਆਦਾਤਰ ਇਹ ਵੀ ਆਉਂਦਾ, ਲੋਕ ਕੀ ਕਰਦੇ ਆ, ਆਪਣੇ ਫਲੈਟ ਬੁੱਕ ਕਰਾ ਦਿੰਦੇ ਆ, ਉਹ ਅੱਗੇ ਤੇ ਕਈ ਵਾਰੀ ਇਹ ਹੁੰਦਾ ਵੀ ਬੰਦੇ ਨੇ ਇਨਵੈਸਟ ਕਰ ਦਿੰਦੇ ਆ ਵੀ ਜਦੋਂ ਬਣ ਜੂਗਾ ਉਦੋਂ ਵੇਚ ਦਾਂਗੇ, ਉੱਦਾਂ ਦਾ ਵੀ ਹੈ।
ਹੂੰ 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 ਸਾਨੂੰ ਕੀ ਫਰਕ ਹੈ ਜੀ, ਦੇਖੋ ਕੋਈ ਪੈਸੇ ਕਮਾਵੇ, ਸਾਨੂੰ ਤਾਂ ਵਧੀਆ ਗੱਲ ਹੈ ਸਾਡੇ ਪ੍ਰੋਜੈਕਟਾਂ 'ਚ।
ਹਾਂ, ਕੋਈ ਵੀ ਲੈ। ਠੀਕ ਹੈ। ਤੇ ਬੈਂਕ ਦੀ ਫੈਸਿਲਿਟੀ ਤੁਹਾਡੇ ਕੋਲ ਹੈਗੀ ਹੈ?
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਤੇ ਮਤਲਬ ਹੁਣ ਇਹ ਕਿੰਨਾ ਸਮਾਂ ਹੋ ਗਿਆ ਪ੍ਰੋਜੈਕਟ ਰੈਡੀ ਹੁੰਦੇ ਨੂੰ?
ਇਹ ਹੋ ਗਿਆ ਜੀ, ਇਹਨੂੰ ਆਪਾਂ ਨੂੰ ਕੋਈ ਡੇਢ ਕੁ ਸਾਲ ਮੰਨ ਕੇ ਚੱਲੋ ਕੰਮ ਸ਼ੁਰੂ ਹੋਏ,
ਠੀਕ ਹੈ। ਤੇ ਮਤਲਬ ਰੇਰਾ ਤੋਂ ਤੁਹਾਡਾ ਅਪਰੂਵਡ ਹੈ?
ਰੇਰਾ ਅਪਰੂਵ ਹੈ ਜੀ ਸਾਰਾ।
ਠੀਕ ਹੈ। ਤੇ ਪੰਚਕੂਲਾ ਵੀ ਇਸੇ ਤਰ੍ਹਾਂ ਹੈ?
ਪੰਚਕੂਲਾ ਵੀ ਇਸੇ ਤਰ੍ਹਾਂ ਹੈ ਜੀ।
ਠੀਕ ਹੈ। ਤੇ ਆਉਣ ਵਾਲੇ ਸਮੇਂ 'ਚ ਹੋਰ ਕਿਵੇਂ ਦੀ ਡਿਵੈਲਪਮੈਂਟ ਇੱਥੇ ਹੋਊਗੀ?
ਦੇਖੋ ਹੋਰ ਸਾਡੀ ਫਰਦਰ ਐਕਸਪੈਂਸ, ਸਾਡਾ ਧਿਆਨ ਡਿਲੀਵਰੀ ਤੇ ਜ਼ਿਆਦਾ ਹੈ। ਦੇਖੋ ਹੋਰ ਬਿਲਡਰਾਂ ਦੀ ਜਿੰਨਾ ਤੁਸੀਂ ਗੱਲ ਕੀਤੀ, ਸਾਡਾ ਨਵੇਂ ਪ੍ਰੋਜੈਕਟਾਂ ਲਿਆਉਣ ਤੇ ਧਿਆਨ ਨਹੀਂ ਹੈਗਾ, ਸਾਡਾ ਤਾਂ ਡਿਲੀਵਰੀ ਤੇ ਧਿਆਨ ਹੈ ਵੀ ਇੱਕ ਕਿਸੇ ਤਰ੍ਹਾਂ ਪ੍ਰੋਜੈਕਟਾਂ ਨੂੰ ਡਿਲੀਵਰ ਕਰੀਏ, ਫਿਰ ਨਵੇਂ ਪ੍ਰੋਜੈਕਟ ਦੇ ਵੱਲ ਆਈਏ।
ਬਿਲਕੁਲ। ਹੂੰ ਹੂੰ।
ਜਿੱਦਾਂ ਤੁਸੀਂ ਕਿਹਾ, ਪੁਰਾਣੇ ਬਿਲਡਰਾਂ ਦੀ ਹਿਸਟਰੀ ਰਹੀ ਹੈ, ਨਵੇਂ project day by day launch ਕਰੀ ਜਾਂਦੇ ਆ, ਤੇ ਪੈਸਾ ਤਾਂ ਲੋਕਾਂ ਦਾ ਹੀ ਹੈ ਨਾ।
ਬਿਲਕੁਲ। ਇੱਕ ਨਾ ਸਾਗਰ ਵੀ ਬਹੁਤ ਵੱਡੀ ਗੱਲ ਹੈ, ਕਈ ਵਾਰੀ ਨਾ ਪੋਜੈਸ਼ਨ ਵੀ ਮਿਲ ਜਾਂਦਾ ਕਲਾਇੰਟ ਨੂੰ, ਸਭ ਕੁਝ ਹੋ ਜਾਂਦਾ, ਪਰ ਉਹਨਾਂ ਬਾਅਦ ਦੇ ਵਿੱਚ ਕਹਿੰਦੇ ਆ ਵੀ ਹੁਣ ਇਹ ਸਾਡੇ ਤੇ ਆਹ ਲਿਫਟ ਚਾਰਜ ਲਾਉਣ ਲੱਗ ਗਏ, ਹੁਣ ਸਾਡੇ ਤੇ ਪਾਰਕ ਦੇ ਚਾਰਜ ਲਾਉਣ ਲੱਗੇ, ਪਾਰਕਿੰਗ ਦੇ ਚਾਰਜਿਸ ਮੰਗਦੇ ਆ, ਸਿਕਿਉਰਿਟੀ ਗਾਰਡ ਦੇ ਚਾਰਜ ਮੰਗਦੇ ਆ।
ਜੀ।
ਉੱਦਾਂ ਦਾ ਕੀ ਸਿਸਟਮ ਹੈ?
ਨਹੀਂ, ਉੱਦਾਂ ਦਾ ਕੁਝ ਨਹੀਂ ਹੁੰਦਾ ਜੀ ਸਾਡੇ ਕੋਲ, ਸਭ ਇਨ ਰਿਟਨ ਹੁੰਦਾ।
ਓਕੇ ਓਕੇ
ਪਹਿਲਾਂ ਦੀ ਗੱਲਾਂ ਹੋ ਗਈਆਂ, ਹੁਣ ਕੋਈ ਇਹੋ ਜਿਹੀ ਗੱਲ ਕੋਈ ਵੀ ਬਿਲਡਰ ਨਹੀਂ ਕਰਦਾ, ਕੋਈ ਛੋਟੀ ਗੱਲ।
ਅੱਛਾ ਜੀ।
ਵੱਡੇ ਬਿਲਡਰ ਨੇ ਆਪਣੇ ਟਰਾਈ ਸਿਟੀ 'ਚ, ਹੁਣ ਕੋਈ ਛੋਟਾ ਸ਼ਹਿਰ ਤਾਂ ਰਿਹਾ ਨਹੀਂ।
ਹੂੰ
ਜ਼ੀਰਕਪੁਰ ਹੁਣ ਵੱਡਾ ਪਲੇਟਫਾਰਮ ਹੋ ਗਿਆ ਜੀ, ਇੱਥੇ ਕੋਈ ਵੀ ਇਹੋ ਜਿਹੀ ਗੱਲ ਹੁੰਦੀ ਨਹੀਂ, ਜੋ ਹੁੰਦਾ ਇਨ ਰਿਟਨ ਹੀ ਹੁੰਦਾ, ਸਭ ਹੁੰਦਾ ਜੀ।
ਬਿਲਕੁਲ। ਪਾਣੀ, ਬਿਜਲੀ,
ਦੇਖੋ, ਜੋ ਬਿੱਲ ਆਉਂਦਾ ਅਗਲੇ ਦਾ ਉਹੀ ਆਉਂਦਾ, ਕੋਈ ਐ ਨਹੀਂ ਹੈ ਵੀ ਆਪਾਂ ਐਕਸਟਰਾ ਚਾਰਜੇਸ ਦੇਵਾਂਗੇ।
ਹਾਂ, ਕਈ ਵਾਰੀ ਲਾਈਟ ਚੱਲ ਜੇ, ਕਿਉਂਕਿ ਕਈਆਂ ਸੁਸਾਇਟੀਆਂ ਦੇ ਵਿੱਚ ਜਨਰੇਟਰ।
ਉੱਥੇ ਪਾਵਰ ਬੈਕਅਪ ਹੁੰਦਾ ਜੀ, ਪਹਿਲਾਂ ਹੀ ਪਾਵਰ ਬੈਕਅਪ ਰਹੂਗਾ ਚੌਵੀ ਆਵਰ ਜੀ,
ਓਕੇ, ਪਹਿਲਾਂ ਹੀ ਤੁਹਾਡਾ ਹੂੰ ਬੈਕਅਪ ਰਹੂਗਾ ਤੇ ਅਪਰੂਵ ਤੁਹਾਡਾ ਹੈਗਾ ਹੀ ਹੈ ਪ੍ਰੋਜੈਕਟ।
ਅਪਰੂਵ ਹੈਗਾ ਜੀ। One of the best township ਬਣਾਵਾਂਗੇ ਇਹਨੂੰ ਗਰੁੱਪ ਹਾਊਸਿੰਗ ਚ ਆਪਣੇ ਏਰੀਆ 'ਚ।
ਹੂੰ
ਸਾਡੇ ਏਰੀਆ 'ਚ ਕੋਈ ਵੀ ਹੈ ਨਹੀਂ ਹੈ।
ਤੁਹਾਡੇ ਮਨ 'ਚ ਜ਼ਿਹਨ ਕਿਵੇਂ ਆਇਆ ਵੀ ਜੁਐਲਰੀ ਦੇ ਕੰਮ ਤੋਂ ਇਲਾਵਾ ਆਹ ਕੰਮ ਕੀਤਾ ਜਾਵੇ?
ਦੇਖੋ, ਸ਼ੌਂਕ ਹੈ ਕੁਝ ਮੈਨੂੰ ਘਰ ਬਣਾਉਣ ਦਾ, ਆਪਣਾ ਘਰ ਬਣਾਇਆ, ਫਿਰ ਸ਼ੌਂਕ ਹੋਇਆ ਤੇ ਫਿਰ ਕੁਝ ਮਨ ਸੀਗਾ ਜੀ, ਜਿੱਦਾਂ ਲੋਕੀ ਨਾ ਬਹੁਤ ਉੱਚੇ ਉੱਚੇ ਰੇਟਾਂ ਤੇ ਚੀਜ਼ਾਂ ਵੇਚਦੇ ਆ, ਸਾਡਾ ਮਨ ਹੈ ਵੀ ਆਪਾਂ ਬਹੁਤ ਜਸਟੀਫਾਈਡ ਰੇਟ ਤੇ ਇੱਕ ਐਕਚੁਅਲ ਇੱਕ ਪਰਿਵਾਰ ਨੂੰ ਘਰ ਦਈਏ ਜਿਹਦੇ 'ਚ ਉਹ ਰਹਿ ਪਾਣ, ਦੇ ਬੱਚੇ ਵਧੀਆ ਖੇਲਣ।
ਹੂੰ ਬਿਲਕੁਲ।
ਤਾਂ ਉਸ ਤਰ੍ਹਾਂ ਦਾ ਕੁਝ ਮਨ ਸੀਗਾ ਵੀ ਵਧੀਆ ਰੇਟਾਂ ਤੇ ਵਧੀਆ ਚੀਜ਼ ਡਿਲੀਵਰ ਕਰੀਏ ਲੋਕਾਂ ਨੂੰ।
ਠੀਕ ਹੈ, ਬਹੁਤ ਵਧੀਆ ਸੋਚ ਹੈ ਤੁਹਾਡੀ। ਤੇ ਜਿਹੜਾ ਤੁਸੀਂ ਦੱਸ ਰਹੇ ਹੋ ਕਮਰਸ਼ੀਅਲ ਪ੍ਰੋਜੈਕਟ ਹੈ, ਉਹ ਕਿੰਨੇ ਸਮੇਂ 'ਚ ਤੁਹਾਡਾ ਆ ਜਾਊਗਾ?
ਜੀ। ਉਹ ਤਿੰਨ ਕੁ ਮਹੀਨੇ ਚ ਲਾਂਚਿੰਗ ਹੈ ਜੀ।
ਤਿੰਨ ਕੁ ਮਹੀਨੇ 'ਚ ਲਾਂਚਿੰਗ ਹੈ। ਠੀਕ ਹੈ, ਠੀਕ ਹੈ। ਇਸ ਤੋਂ ਇਲਾਵਾ ਹੁਣ ਜਿਵੇਂ ਇੱਥੇ ਤੁਹਾਡੇ ਪ੍ਰੋਜੈਕਟ 'ਚ ਫਿਰ ਕੇ ਦੇਖਿਆ ਸੀਗਾ, ਡਿਵੈਲਪਮੈਂਟ ਚੱਲਦੀ ਪਈ ਹੈ, ਕਦੋਂ ਕੁ ਇਹ ਮਤਲਬ ਸਾਰਾ ਰੈਡੀ ਹੋ ਜਾਊਗਾ?
ਹਾਂਜੀ।
ਕਿੰਨਾ ਕੁ ਤੁਹਾਡੇ ਹਿਸਾਬ ਨਾਲ ਸਮਾਂ ਲੱਗ ਜਾਊਗਾ ਇਹ ਪ੍ਰੋਜੈਕਟ?
ਕਿਹੜੇ ਵਾਲਾ ਇਹ ਪ੍ਰੋਜੈਕਟ ਜੀ? ਇਹ ਪ੍ਰੋਜੈਕਟ ਤੁਹਾਨੂੰ ਕਿਹਾ ਮੈਂ ਚਾਰ ਸਾਲ ਚ ਆਪਾਂ ਡਿਲੀਵਰੀ ਦੇਣੀ ਸ਼ੁਰੂ ਕਰ ਦਾਂਗੇ ਜੀ।
ਠੀਕ ਹੈ। ਤੇ ਕਿੰਨੇ ਕੁ ਪਰਸੈਂਟ ਹੁਣ ਜਿਹਦੀ ਬੁਕਿੰਗ ਹੋ ਚੁੱਕੀ ਹੈ?
ਬੁਕਿੰਗ ਤੁਸੀਂ ਮੰਨੋ ਜੀ ਸਾਡੇ ਕੋਲ ਅਪਰੋਕਸੀਮੇਟਲੀ ਤੇਤੀ ਪਰਸੈਂਟ ਮਾਲ ਸੋਲਡ ਆਊਟ ਹੈ, ਤੇ ਆਪਾਂ ਬਾਕੀ ਹਲੇ ਥੋੜਾ ਜਿਹਾ ਡਿਲੀਵਰੀ ਵੱਲ ਚੱਲਾਂਗੇ ਤੇ ਉਸ ਹਿਸਾਬ ਨਾਲ ਹੀ ਸੇਲ ਕਰਾਂਗੇ।
ਠੀਕ ਹੈ, ਠੀਕ ਹੈ। ਤੇ ਇੱਕ ਸਿਕਿਉਰਿਟੀ ਸਿਕਿਉਰਿਟੀ ਨੂੰ ਕਾਫੀ ਸਵਾਲ ਖੜੇ ਹੁੰਦੇ ਆ ਵੀ ਸੁਸਾਇਟੀ ਦੇ ਵਿੱਚ ਮਤਲਬ।
ਸਿਕਿਉਰਿਟੀ ਹੋਊਗੀ ਜੀ, ਦੇਖੋ ਸਾਡੇ ਗੇਟ ਤੇ ਐਂਟਰੀ ਚੈਕਿੰਗ, ਹਰ ਟਾਵਰ ਦੇ ਥੱਲੇ ਸਿਕਿਉਰਿਟੀ ਗਾਰਡ ਹੋਣਗੇ, ਉਹ ਸਭ ਥ੍ਰੀ ਟਾਇਰ ਸਿਕਿਉਰਿਟੀ ਹੋਊਗੀ ਜੀ, ਕੋਈ ਉਹਦੇ 'ਚ ਚੌਵੀ ਆਵਰ ਸਿਕਿਉਰਿਟੀ ਹੋਊਗੀ।
ਠੀਕ ਹੈ। ਹੂੰ
ਉਹੀ ਅੱਜ ਕੱਲ੍ਹ ਕੀ ਹੈ ਜੀ, ਪਹਿਲਾਂ ਟ੍ਰੈਂਡ ਹੁੰਦਾ ਸੀਗਾ ਵੀ ਕੋਠੀਆਂ 'ਚ ਰਹਿਣਾ ਲੋਕਾਂ ਨੇ, ਹੁਣ day by day trend change ਹੋ ਰਿਹਾ ਗਰੁੱਪ ਹਾਊਸਿੰਗ 'ਚ ਆਉਣ ਦਾ।
ਬਿਲਕੁਲ।
ਇਹੀ ਕਾਰਨ ਹੈ ਜੀ, ਇੱਕ ਤਾਂ ਸਿਕਿਉਰਿਟੀ ਬਹੁਤ ਵੱਡਾ ਕਾਰਨ ਹੈ ਵੀ ਤੁਸੀਂ ਕਿਤੇ ਬਾਹਰ ਜਾਣਾ ਹੈ, ਤੁਹਾਡੇ ਬੱਚੇ ਪਿੱਛੋਂ ਫੈਮਿਲੀ ਰਹਿ ਰਹੀ ਹੈ, ਤਾਂ ਇੱਥੇ ਕੋਈ ਦਿੱਕਤ ਨਹੀਂ ਆਊਗੀ।
ਬਿਲਕੁਲ। ਹੂੰ ਹੂੰ
ਐਂਟਰੀ ਤੇ ਚੈਕਿੰਗ ਹੈ ਜੀ, ਕੋਈ ਅੰਦਰ ਨਹੀਂ ਵੜ ਸਕਦਾ।
ਹੂੰ
ਕੋਈ ਟਾਵਰਾਂ ਦੇ ਥੱਲੇ ਗਾਰਡ ਬੈਠੇ ਹੈ ਜੀ, ਦੇਖੋ ਗਾਰਡ ਕਹੂਗਾ ਤਾਂ ਹੀ ਤੁਸੀਂ ਉੱਤੋਂ ਫੋਨ ਕਰੋਗੇ ਤਾਂ ਤੁਹਾਡੀ ਐਂਟਰੀ ਹੈਗੀ ਹੈ।
ਹੂੰ ਬਿਲਕੁਲ ਬਿਲਕੁਲ।
ਬਹੁਤ ਸਿਕਿਉਰਿਟੀ ਹੈ। ਬੱਚੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਮੁਹੱਲਿਆਂ 'ਚ ਖੇਲ ਨਹੀਂ ਸਕਦੇ, ਪਾਰਕਾਂ 'ਚ ਡਰ ਲੱਗਦਾ ਭੇਜਦੇ ਹੋਏ, ਗਰੁੱਪ ਹਾਊਸਿੰਗ 'ਚ ਉਹ ਦਿੱਕਤ ਨਹੀਂ ਹੈ।
ਹੂੰ ਬਿਲਕੁਲ। ਬਿਲਕੁਲ।
ਇੱਕ ਤੁਹਾਡੀ ਫੈਮਿਲੀ ਬਣ ਜਾਂਦੀ ਹੈ, ਜਿੱਦਾਂ ਛੇ ਸੌ ਫੈਮਿਲੀਜ਼ ਰਹਿੰਦੀ ਹੈ, ਤੁਹਾਡਾ ਇੱਕ ਸਰਕਲ ਬਣ ਜਾਂਦਾ ਹੈ, ਇੱਕ ਫੈਮਿਲੀ ਬਣ ਜਾਂਦੀ ਹੈ ਸਾਰੀ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ। ਸੋ ਬਿਲਕੁਲ ਇਹ ਸੀਗੇ ਸਾਗਰ ਗੋਇਲ ਜੀ, ਪਵਿੱਤਰਾ ਹੋਮਸ ਜ਼ੀਰਕਪੁਰ। ਅਗਰ ਕੋਈ ਵੀ ਵਿਅਕਤੀ ਟਰਾਈ ਸਿਟੀ ਦੇ ਵਿੱਚ ਫਲੈਟ ਲੈਣਾ ਚਾਹੁੰਦਾ ਹੋਵੇ ਤਾਂ ਇੱਕ ਵਾਰੀ ਇਹਨਾਂ ਦਾ ਪ੍ਰੋਜੈਕਟ ਜ਼ਰੂਰ ਦੇਖੇ, ਕਿਉਂਕਿ ਇਹਨਾਂ ਵੱਲੋਂ ਆਪ ਜ਼ਮੀਨ ਖਰੀਦੀ ਹੋਈ ਹੈ, ਇਹਨਾਂ ਦੇ ਆਪਣੇ ਪ੍ਰੋਜੈਕਟ ਨੇ, ਆਪ ਹੀ ਕਲੋਨੀਆਂ ਮਤਲਬ ਕੱਟਦੇ ਨੇ, ਫਲੈਟਸ ਬਣਾਉਂਦੇ ਨੇ। ਜਿਵੇਂ ਇਹਨਾਂ ਨੇ ਦੱਸਿਆ ਵੀ ਤਿੰਨ ਤੋਂ ਚਾਰ ਸਾਲ ਦੇ ਵਿੱਚ ਵਿੱਚ ਅਸੀਂ ਪੋਜੈਸ਼ਨ ਦਿੰਦੇ ਹਾਂ।
ਪਹਿਲਾਂ ਜਿਵੇਂ ਐਡਵਾਂਸ ਇੱਕ ਲੱਖ ਰੁਪਏ ਤੋਂ ਪੇਮੈਂਟ ਜਿਹੜੀ ਕਿ ਸ਼ੁਰੂ ਹੋ ਜਾਂਦੀ ਹੈ, ਇੱਕ ਲੱਖ ਰੁਪਏ ਐਡਵਾਂਸ ਲੈ ਕੇ ਜਦੋਂ ਫਲੈਟ ਬਣਨਾ ਸ਼ੁਰੂ ਹੁੰਦਾ, ਹੌਲੀ ਹੌਲੀ ਕਲਾਇੰਟ ਨੂੰ ਵੀ ਜਿਹੜੀ ਕਿ ਦਿੱਕਤ ਨਹੀਂ ਆਉਂਦੀ ਵੀ ਹੌਲੀ ਹੌਲੀ ਉਹ ਪੈਸੇ ਦੇ ਸਕਦਾ ਹੈ। ਜਿੰਨਾ ਜਿੰਨਾ ਕੰਮ ਹੋਈ ਜਾ ਰਿਹਾ, ਚਾਰ ਸਾਲ ਦੇ ਵਿੱਚ ਵਿੱਚ ਉਹਨੇ ਪੇਮੈਂਟ ਕਰਨੀ ਹੈ, ਚਾਹੇ ਉਹ ਲੋਨ ਦੇ ਥਰੂ ਕਰਦੇ ਜਾਂ ਜਿਵੇਂ ਵੀ ਕਰਦੇ।
ਪੇਮੈਂਟ ਕਰੀ। ਬਿਲਕੁਲ, ਉਹ ਤਾਂ ਬੈਂਕ ਨੂੰ ਅਪਰੂਵ ਹੁੰਦਾ, ਬੈਂਕ ਆਪ ਹੀ ਪੇਮੈਂਟ ਕਰੀ ਜਾਂਦਾ, ਆਪਾਂ ਡਿਮਾਂਡ ਲੈਟਰ ਕੱਢੀ ਜਾਂਦੇ ਹਾਂ।
ਠੀਕ ਹੈ।
ਜੀ।
ਜਿਵੇਂ ਜਿਵੇਂ ਮਤਲਬ ਕਲਾਇੰਟ ਦੇ ਪੈਸੇ ਆਈ ਜਾਂਦੇ ਆ, ਉਵੇਂ ਉਵੇਂ ਮਤਲਬ ਉਹਨਾਂ ਦਾ ਫਲੈਟ ਰੈਡੀ ਹੁੰਦਾ ਰਹਿੰਦਾ ਹੈ, ਫੁੱਲੀ ਫਰਨਿਸ਼ਡ ਵੀ ਕਰਕੇ ਦਿੰਦੇ ਨੇ, ਜਿਵੇਂ ਮਾਡੂਲਰ ਕਿਚਨਾਂ ਨੇ, ਕਿਉਂਕਿ ਬਹੁਤ ਵੱਡਾ ਸਵਾਲ ਹੁੰਦਾ ਅੱਜ ਕੱਲ੍ਹ ਲੇਡੀਜ਼ ਨੂੰ ਹੁੰਦਾ ਵੀ ਘਰ ਦੀ ਕਿਚਨ ਸੋਹਣੀ ਹੋਣੀ ਚਾਹੀਦੀ ਹੈ, ਬਾਥਰੂਮ ਸੋਹਣੇ ਹੋਣੇ ਚਾਹੀਦੇ ਆ, ਉਸੇ ਹਿਸਾਬ ਨਾਲ ਪਹਿਲਾਂ ਹੀ ਫਿਕਸ ਕਰਦੇ ਆ ਰਿਟਨ ਦੇ ਵਿੱਚ ਵੀ ਆਹ ਤੁਹਾਨੂੰ ਕਿਚਨ ਦੇਵਾਂਗੇ।
ਜੀ,
ਬਿਲਕੁਲ ਸਹੀ ਕਰ ਰਹੇ?
ਕੀ ਲਾ ਕੇ ਦੇਵਾਂਗੇ ਵਾਸ਼ਰੂਮ 'ਚ, ਤਿਆਰ ਵਾਸ਼ਰੂਮ ਹੈ ਜਿਹੜੇ ਦਿਖਾ ਰਹੇ ਆ, ਐਜ਼ it is ਦੇਵਾਂਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਜੀ ਸਾਡੀ ਕੰਸਟਰਕਸ਼ਨ ਕਰ ਰਿਹਾ ਸੂਰੇਕੌਨ।
ਠੀਕ ਹੈ।
ਅੱਜ ਆਪਣੇ ਟਰਾਈ ਸਿਟੀ 'ਚ ਸਭ ਤੋਂ ਬੈਸਟ ਕੰਟਰੈਕਟਰ ਉਹੀ ਹੈ, ਸੂਰੇਕੌਨ।
ਸੂਰੇ।
ਤੇ ਸਾਡੀ ਸਾਰੀ ਹੰਡਰਡ ਪਰਸੈਂਟ ਕੰਸਟਰਕਸ਼ਨ ਸੂਰੇਕੌਨ ਦੇ ਥਰੂ ਹੀ ਕੀਤੀ ਜਾ ਰਹੀ ਹੈ।
ਠੀਕ ਹੈ। ਠੀਕ ਹੈ, ਮਤਲਬ ਕਹਿ ਸਕਦੇ ਹਾਂ ਵੀ ਜਿਵੇਂ ਅੱਜ ਕੱਲ੍ਹ ਹੁੰਦਾ ਵੀ ਕਈ ਲੋਕ ਫਾਹ ਹੀ ਵੱਢਦੇ ਆ ਵੀ ਫਟਾਫਟ ਬਣਾ ਦਿਓ ਯਾਰ, ਬਾਅਦ ਚ ਸਲਾਬ ਆਏ ਚਾਹੇ ਕੁਛ ਆਏ, ਆਪੇ ਦੇਖ ਲਓ।
ਬਿਲਕੁਲ। ਤੇ ਸਾਡੇ ਪ੍ਰੋਜੈਕਟ ਇੱਕ ਹੋਰ ਹੈ ਜੀ, ਸਾਰੀ ਉਮਰ ਸਲਾਬ ਨਹੀਂ ਆ ਸਕਦੀ, ਜਿੱਦਾਂ ਸਲਾਬ ਦੀ ਗੱਲ ਕੀਤੀ, ਇਹ ਕੰਕਰੀਟ 'ਚ ਹੈ ਜੀ ਸਾਰਾ।
ਹੂੰ ਓਕੇ, ਸਲਾਬ ਨਹੀਂ ਆਉਂਦੀ।
ਕੰਕਰੀਟ 'ਚ ਕਦੇ ਵੀ ਸਲਾਬ ਨਹੀਂ ਆ।
ਸੋ ਬਿਲਕੁਲ, ਅਗਰ ਫਿਰ ਦੁਬਾਰਾ ਰਿਪੀਟ ਕਰਦੇ ਹਾਂ ਤੁਹਾਨੂੰ, ਅਗਰ ਕੋਈ ਵੀ ਬੰਦਾ ਟਰਾਈ ਸਿਟੀ ਦੇ ਨੇੜੇ ਤੇੜੇ ਕੋਈ ਆਪਣੀ ਇਨਵੈਸਟਮੈਂਟ ਕਰਨਾ ਚਾਹੁੰਦਾ ਜਾਂ ਕੋਈ ਫਲੈਟ ਖਰੀਦਣਾ ਚਾਹੁੰਦਾ ਹੈ, ਤਾਂ ਇੱਕ ਵਾਰੀ ਇਹ ਪ੍ਰੋਜੈਕਟ ਤੇ ਜ਼ਰੂਰ ਨਿਗਾਹ ਮਾਰੇ। ਡਾਇਰੈਕਟਰ ਨੇ ਸਾਗਰ ਗੋਇਲ ਜੀ, ਇਹਨਾਂ ਨੂੰ ਜ਼ਰੂਰ ਮਿਲੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੀਰਕਪੁਰ ਅੰਬਾਲਾ ਰੋਡ ਤੇ ਇਹ ਜਿਹੜੇ ਕਮਰਸ਼ੀਅਲ ਲੈਂਡ ਵੀ ਕੱਟ ਰਹੇ ਆ, ਉੱਥੇ ਵੀ ਡਬਲ ਸਟੋਰੀ ਕਹਿ ਰਹੇ ਆ ਵੀ ਐਸਸੀਐਫ ਕੱਟੇ ਜਾਣਗੇ। ਉਸ ਤੋਂ ਇਲਾਵਾ ਪੰਚਕੂਲਾ ਆ, ਉਸ ਤੋਂ ਇਲਾਵਾ ਖਰੜ ਦੇ ਨੇੜੇ ਤੇੜੇ ਵੀ ਹੋਰ ਜਿਹੜੀਆਂ ਇਹਨਾਂ ਵੱਲੋਂ ਸੁਸਾਇਟੀਜ਼ ਕੱਟੀਆਂ ਜਾ ਰਹੀਆਂ। ਸੋ ਜੁੜੇ ਰਹੋ summer news ਦੇ ਨਾਲ, ਹੋਰ ਅਜਿਹੇ ਪ੍ਰੋਜੈਕਟ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਾਂਗੇ। ਧੰਨਵਾਦ।